ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਵਸਨੀਕਾਂ ਨੂੰ, ਨਾਗਰਿਕਾਂ ਨੂੰ ਜਿਹੜੀਆਂ ਜ਼ਰੂਰੀ ਸੇਵਾਵਾਂ ਹੈ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਇਸ ਕਰਕੇ ਸਾਡੇ ਦੋਵੇਂ ਦਫ਼ਤਰਾਂ ਦੇ ਵਿੱਚ, ਨੂਰਪੁਰ ਬੇਦੀ ਦਫ਼ਤਰ ਤੇ ਰੋਪੜ ਦਫ਼ਤਰ, ਦੋਵੇਂ ਦਫ਼ਤਰਾਂ ਦੇ ਵਿੱਚ ਇਹਨਾਂ ਸੇਵਾਵਾਂ ਦੇ ਲਈ ਜਿਹੜੇ ਵੀ ਢੁਕਵੇਂ ਕਾਰਡ ਹੈ ਜਾਂ ਢੁਕਵੀਂ ਰਜਿਸਟ੍ਰੇਸ਼ਨ ਹੈ, ਉਹ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ, ਜਿਹਦੇ 'ਚ ਕਿ ਜੇ ਕਿਸੇ ਨੂੰ ਆਯੁਸ਼ਮਾਨ ਦੇ ਕਾਰਡ ਦੇ ਵੀ ਦਿੱਕਤ ਆ ਰਹੀ ਹੈ, ਆਯੁਸ਼ਮਾਨ ਦਾ ਕਾਰਡ ਕਿਸੇ ਨੇ ਬਣਵਾਉਣਾ ਹੈ, ਉਹ ਵੀ ਸਾਡੇ ਦਫ਼ਤਰ ਦੇ ਵਿੱਚ ਹੁਣ ਬਣ ਸਕੇਗਾ। ਪੈਨਸ਼ਨ ਸਕੀਮ, ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਦੇ ਵਿੱਚ ਕੋਈ ਰੁਕਾਵਟ ਹੈ ਜਾਂ ਕੋਈ ਵੀ ਪੈਨਸ਼ਨ ਹੋਵੇ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਫਿਰ ਕਿਸਾਨ ਪੈਨਸ਼ਨ, ਜਿਹਨੂੰ ਕਿਸਾਨ ਨਿਧੀ ਵੀ ਆਪਾਂ ਕਹਿੰਦੇ ਆ, ਜਾਂ ਕੋਈ ਲੇਬਰ ਦਾ ਕੰਮ ਕਰਦਾ, ਉਹਨੇ ਲੇਬਰ ਕਾਰਡ ਜਿਹੜਾ ਲੇਬਰ ਬੋਰਡ ਦੇ ਨਾਲ ਰਜਿਸਟ੍ਰੇਸ਼ਨ ਦਾ ਕਾਰਡ ਉਹ ਬਣਾਉਣਾ, ਉਹ ਵੀ ਬਣੇਗਾ ਇੱਥੇ। ਸ਼ਗਨ ਸਕੀਮ ਅਪਲਾਈ ਕਰਨੀ ਹੈ ਜਾਂ ਕੋਈ ਕਿਸੇ ਨੂੰ ਜਿਹੜੇ ਸ਼ੈੱਡ ਬਣਦੇ ਆ ਮਨਰੇਗਾ ਸਕੀਮ ਦੇ ਅਧੀਨ ਜਾਂ ਹੋਰ ਸਕੀਮਾਂ 'ਚ, ਜੇਕਰ ਉਹਦੇ ਵਿੱਚ ਕੋਈ ਦਿੱਕਤ ਹੈ, ਉਹ ਉਹਦੇ ਲਈ ਤੁਸੀਂ ਬਣਵਾਉਣਾ ਚਾਹੁੰਦੇ ਆ। ਈਵਨ ਕਿ ਅੱਖਾਂ ਦੇ ਆਪਰੇਸ਼ਨ ਦੀ ਜਿਹਨੂੰ ਕੋਈ ਇਲਾਜ ਦੀ ਲੋੜ ਹੈ, ਉਹ ਵੀ ਸਾਡੇ ਕੋਲ ਜੇ ਇੱਥੇ ਰਜਿਸਟ੍ਰੇਸ਼ਨ ਕਰਵਾਵੇ ਤਾਂ ਉਹਦੇ ਜਿਹੜੇ ਅੱਖਾਂ ਦੇ ਆਪਰੇਸ਼ਨ ਹੈ, ਉਹ ਵੀ ਕਰਵਾ ਕੇ ਸਾਡੀ ਟੀਮ ਵੱਲੋਂ ਕਰਵਾਏ ਜਾਣਗੇ, ਚਾਹੇ ਉਹ ਕੈਂਪ ਲਾ ਕੇ, ਚਾਹੇ ਹਸਪੀਟਲ ਭੇਜ ਕੇ। ਵਿਸ਼ਵਕਰਮਾ ਸਕੀਮ, ਜਿਹਦੇ ਤਹਿਤ ਕਿ ਕੰਮ ਕਰਨ ਦੇ ਲਈ ਲੋਨ ਜਿਹੜਾ ਦਿੱਤਾ ਜਾਂਦਾ, ਪਹਿਲਾਂ ਇੱਕ ਲੱਖ ਰੁਪਏ ਦਾ, ਫਿਰ ਦੋ ਲੱਖ ਰੁਪਏ ਦਾ। ਲੋਨ ਤੋਂ ਪਹਿਲਾਂ ਦਸ ਪੰਦਰਾਂ ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਜਿਹਦੇ 'ਚ ਜਿਹਦੇ ਵਿੱਚ ਟ੍ਰੇਨਿੰਗ ਦੇ ਵਿੱਚ ਵੀ ਜਿਹੜੇ ਕੁਝ ਰੁਪਈਏ ਹੈ ਉਹ ਡੇਲੀ ਦੇ ਮਿਲਦੇ ਆ, ਉਹ ਉਹਦੇ ਲਈ ਵੀ ਇੱਥੇ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਆ। ਜਿਨ੍ਹਾਂ ਜੇ ਕੋਈ ਐਸਾ ਘਰ ਹੈ ਜਿਹਦੇ ਹੁਣ ਤੱਕ ਟਾਇਲਟ ਨਹੀਂ ਬਣੇ ਪਿੰਡਾਂ ਦੇ ਵਿੱਚ, ਉਹਦੇ ਲਈ ਵੀ ਤੁਸੀਂ ਨੋਟ ਕਰਵਾ ਸਕਦੇ ਆ। ਵੇਰਕਾ ਦੇ ਨਾਲ ਰਿਲੇਟਡ ਜਿੰਨੇ ਕੰਮ ਹੈ, ਜਿੰਨੀਆਂ ਸਕੀਮਾਂ ਹੈ, ਚਾਹੇ ਕੋਈ ਜਿਹੜੀਆਂ ਉੱਥੇ ਮਸ਼ੀਨਾਂ ਵਗੈਰਾ ਮਿਲਦੀਆਂ ਨੇ, ਜਿੰਨੇ ਵੀ ਕੰਮ ਹੈ, ਉਹ ਵੀ ਤੁਸੀਂ ਇੱਥੇ ਨੋਟ ਕਰਵਾ ਸਕਦੇ ਆ। ਵੋਟਰ ਕਾਰਡ ਦੀ ਕੋਈ ਅਪਡੇਸ਼ਨ ਕਰਨੀ ਹੈ, ਈ ਸ਼ਰਮ ਦਾ ਕੋਈ ਕਾਰਡ ਬਣਾਉਣਾ, ਜਿਹੜੀ ਆਵਾ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਕਰਵਾਉਣੀ ਹੈ, ਇਹ ਸਾਰਿਆਂ ਹੀ ਕੰਮਾਂ ਦੇ ਲਈ ਤੁਹਾਨੂੰ ਕਿਤੇ ਕੋਈ ਧੱਕੇ ਖਾਣ ਦੀ ਲੋੜ ਨਹੀਂ ਹੈ, ਕੋਈ ਪੈਸਾ ਖਰਚ ਕਰਨ ਦੀ ਲੋੜ ਨਹੀਂ ਹੈ। ਸਾਡੇ ਦੋਵੇਂ ਦਫ਼ਤਰਾਂ ਦੇ ਵਿੱਚ, ਨੂਰਪੁਰ ਬੇਦੀ ਦਫ਼ਤਰ ਜਿਹੜਾ ਕਿ ਰੂੜੇਵਾਲ ਰੋਡ ਦੇ ਉੱਪਰ ਹੈ, ਗੁਰਦੇਵ ਹਸਪੀਟਲ ਤੋਂ ਅੱਗੇ ਆ ਕੇ ਰੂੜੇਵਾਲ ਰੋਡ ਦੇ ਉੱਪਰ ਹੈ, ਐਡੀ ਸਾਡਾ ਰੋਪੜ ਦਫ਼ਤਰ ਜਿਹੜਾ ਕਿ ਸੈਕਟਰੀਏਟ ਦੇ ਨੇੜੇ ਸ਼ਹੀਦ ਆਜਮ ਭਗਤ ਸਿੰਘ ਨਗਰ ਡੀਸੀ ਦੀ ਰਿਹਾਇਸ਼ ਦੇ ਬਿਲਕੁਲ ਪਿੱਛੇ ਹੈ। ਸਾਡੇ ਦੋਵੇਂ ਦਫ਼ਤਰਾਂ ਦੇ ਵਿੱਚ ਤੁਸੀਂ ਜਿਹੜੇ ਤੁਹਾਡਾ ਬਿਨਾਂ ਕੋਈ ਪੈਸਾ ਖਰਚ ਕੀਤੇ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ, ਇਹਨਾਂ ਦੇ ਲਾਭ ਉਠਾ ਸਕਦੇ ਆ। ਇਹਨਾਂ ਤੋਂ ਬਿਨਾਂ ਜਿਹੜੀਆਂ ਹੋਰ ਹੈ ਉਹ ਵੀ ਐਡ ਕਰਾਂਗੇ ਆਉਣ ਵਾਲੇ ਦਿਨਾਂ 'ਚ। ਇਹ ਸਭ ਦਾ ਲਾਭ ਤੁਸੀਂ ਇੱਥੇ ਉਠਾ ਸਕਦੇ ਹਾਂ। ਸੋ ਮੇਰੀ ਰੋਪੜ ਵਿਧਾਨ ਸਭਾ ਹਲਕੇ ਦੇ ਹਰ ਇੱਕ ਵੋਟਰ ਨੂੰ, ਹਰ ਇੱਕ ਵਸਨੀਕ ਨੂੰ ਇਹ ਬੇਨਤੀ ਹੈ ਕਿ ਜਿਹਨੂੰ ਵੀ ਕੋਈ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ, ਉਹ ਸਿੱਧਾ ਸਿੱਧਾ ਸਾਡੇ ਦਫ਼ਤਰ ਦੇ ਵਿੱਚ ਆਵੇ ਤੇ ਇਹ ਇਹ ਸਾਰੀਆਂ ਚੀਜ਼ਾਂ ਉੱਥੇ ਮੁਹੱਈਆ ਕਰਵਾਈਆਂ ਜਾਣਗੀਆਂ। ਮੇਰੀ ਗ੍ਰਾਮ ਪੰਚਾਇਤਾਂ ਨੂੰ ਵੀ ਬੇਨਤੀ ਹੈ, ਮੇਰੀ ਯੂਥ ਕਲੱਬਾਂ ਨੂੰ ਵੀ ਬੇਨਤੀ ਹੈ, ਮੇਰੀ ਮਹਿਲਾ ਮੰਡਲਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਜਿਹਨੂੰ ਵੀ ਕਿਸੇ ਨੂੰ ਇਹਨਾਂ ਸਕੀਮਾਂ ਦੇ ਵਿੱਚ ਦਿੱਕਤ ਆਉਂਦੀ ਹੈ, ਉਹਨੂੰ ਕਿਤੇ ਵੀ ਕੋਈ ਇੱਕ ਰੁਪਈਆ ਵੀ ਖਰਚ ਕਰਨ ਦੀ ਲੋੜ ਨਹੀਂ ਹੈ। ਤੁਸੀਂ ਉਹਨਾਂ ਨੂੰ ਸਾਡੇ ਦਫ਼ਤਰ ਦੇ ਵਿੱਚ ਭੇਜੋ, ਸਾਡੀ ਜਿਹੜੀ ਵਲੰਟੀਅਰਸ ਦੀ ਟੀਮ ਹੈ ਉਹ ਤੁਹਾਡੀ ਮਦਦ ਕਰੇਗੀ। ਤੁਹਾਨੂੰ ਇਹ ਸਾਰੀਆਂ ਚੀਜ਼ਾਂ, ਆਯੁਸ਼ਮਾਨ ਦਾ ਕਾਰਡ, ਪੈਨਸ਼ਨ, ਕਿਸਾਨ ਪੈਨਸ਼ਨ, ਲੇਬਰ ਕਾਰਡ, ਸ਼ਗਨ ਸਕੀਮ, ਮਨਰੇਗਾ ਦੇ ਅਧੀਨ ਕੋਈ ਸ਼ੈੱਡ, ਅੱਖਾਂ ਦੇ ਆਪਰੇਸ਼ਨ ਦੇ ਲਈ ਵਿਸ਼ਵਕਰਮਾ ਸਕੀਮ ਦੇ ਤਹਿਤ ਲੋਨ, ਜਿੱਥੇ ਜਿੱਥੇ ਟਾਇਲਟਸ ਦੀ ਲੋੜ ਹੈ ਘਰਾਂ 'ਚ ਉਹਦੇ ਲਈ, ਵੇਰਕਾ ਦੇ ਨਾਲ ਸੰਬੰਧਿਤ ਕੰਮ, voter card updation, e Shram card, ਆਵਾ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਇਹ ਸਾਰੀਆਂ ਤੁਹਾਨੂੰ ਜਿਹੜੀਆਂ ਫੈਸਿਲਿਟੀਜ਼ ਹੈ, ਸਹੂਲਤਾਂ ਹੈ, ਇਹ ਸਾਡੇ ਵਲੰਟੀਅਰ ਦੀ ਟੀਮ ਤੁਹਾਨੂੰ ਦਵਾਏਗੀ। ਤੁਸੀਂ ਕਿਸੇ ਵੀ ਕੰਮ ਵਾਲੇ ਦਿਨ, ਇਹ ਕੋਈ ਇਹ ਨਹੀਂ ਹੈ ਕਿ ਇੱਕ ਦਿਨ ਲਈ, ਦੋ ਦਿਨ ਲਈ ਕੋਈ ਕੈਂਪ ਲੱਗ ਗਿਆ, ਇਹ ਪੱਕੇ ਤੌਰ ਤੇ ਕਦੇ ਵੀ ਕਿਸੇ ਵੀ ਕੰਮ ਵਾਲੇ ਦਿਨ ਸਾਡੇ ਦਫ਼ਤਰਾਂ ਦੇ ਵਿੱਚ ਨੂਰਪੁਰ ਬੇਦੀ ਜਾਂ ਰੋਪੜ, ਨੂਰਪੁਰ ਬੇਦੀ ਰੂੜੇਵਾਲਾ ਰੋਡ ਤੇ ਰੋਪੜ ਸ਼ਹੀਦ ਆਜ਼ਮ ਭਗਤ ਸਿੰਘ ਨਗਰ ਡੀਸੀ ਦੀ ਕੋਠੀ ਦੇ ਪਿੱਛੇ ਤੁਸੀਂ ਕਦੇ ਵੀ ਵਿਜ਼ਿਟ ਕਰੋ, ਤੁਹਾਡੀ ਮਦਦ ਇਹਨਾਂ ਸਾਰੇ ਕੰਮਾਂ ਦੇ ਲਈ ਕੀਤੀ ਜਾਏਗੀ। ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮਕਸਦ ਹੈ ਕਿ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਹਰ ਕੰਮ ਦੇ ਵਿੱਚ ਮਦਦ ਕਰਨੀ। ਸਿਰਫ ਉਹਨਾਂ ਲੋਕਾਂ ਦੀ ਮਦਦ ਨਹੀਂ ਕਰਨੀ ਜਿਹੜੇ ਐਮਐਲਏ ਦਫ਼ਤਰ ਜਾਂ ਐਮਐਲਏ ਟੀਮ ਕੋਲ ਰੂਟੀਨ ਦੇ ਵਿੱਚ ਪਹੁੰਚ ਕਰ ਸਕਦੇ ਹੈ, ਸਗੋਂ ਉਹਨਾਂ ਲੋਕਾਂ ਦੀ ਵੀ ਮਦਦ ਕਰਨੀ, ਉਹਨਾਂ ਗਰੀਬ ਤੇ ਆਮ ਲੋਕਾਂ ਦੀ ਜਿਹੜੇ ਆਪਣੇ ਇਹਨਾਂ ਕੰਮਾਂ ਦੇ ਲਈ ਪਰੇਸ਼ਾਨ ਹੁੰਦੇ ਰਹਿੰਦੇ ਆ ਜਾਂ ਪੈਸੇ ਖਰਚ ਕਰਦੇ ਆ, ਉਹਨਾਂ ਦੇ ਕੰਮ ਨਹੀਂ ਹੁੰਦੇ। ਇਹ ਸਾਡਾ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੇ ਵੀ ਕੰਮ ਸਾਰੇ ਮੁਫਤ ਦੇ ਵਿੱਚ ਕਰਾ ਕੇ ਦਈਏ। ਤੁਸੀਂ ਕਿਸੇ ਵੀ ਕੰਮ ਵਾਲੇ ਦਿਨ ਸਾਡੇ ਦਫ਼ਤਰ 'ਚ ਪਹੁੰਚੋ, ਸਾਡੇ ਵਲੰਟੀਅਰ ਦੀ ਟੀਮ ਤੁਹਾਨੂੰ ਉੱਥੇ ਬੈਠੀ ਮਿਲੇਗੀ ਤੇ ਤੁਹਾਡੇ ਇਹ ਸਾਰੇ ਕੰਮ ਉਹ ਕਰਵਾ ਕੇ ਦੇਵੇਗੀ। Thank you, ਧੰਨਵਾਦ, ਜੈ ਹਿੰਦ।